ਦੋਸਤੋ, ਸਤਿ ਸ਼੍ਰੀ ਅਕਾਲ ਜੀ, ਜੁੜਿਆ ਨਵੀਂ ਵੀਡੀਓ ਦੇ ਵਿੱਚ ਮੈਂ ਗੁਰਿੰਦਰ ਫਿਰ ਤੋਂ, ਤੇ ਸ਼ੁਰੂ ਕਰਦੇ ਹਾਂ ਜੀ ਉਹੀ ਮੋਟੀਵੇਸ਼ਨ ਦਾ ਸਿਲਸਿਲਾ। ਤੇ ਅੱਜ ਜਿਹੜਾ ਵਿਸ਼ਾ ਲੈ ਕੇ ਆਇਆ ਉਹ ਵੀ ਤੁਹਾਨੂੰ ਜ਼ਰੂਰ ਹੈਲਪ ਦਊਗਾ ਜੇ ਤੁਸੀਂ ਜ਼ਿੰਦਗੀ 'ਚ ਡਾਊਨ ਫੀਲ ਕਰ ਰਹੇ ਹੋ, ਜੇ ਤੁਹਾਨੂੰ ਲੱਗਦਾ ਮੇਰੀ ਐਨਰਜੀ ਡਾਊਨ ਆ, ਹਰ ਸਮੇਂ ਤੁਸੀਂ ਲੇਜ਼ੀ ਜੇ ਹੋਏ ਰਹਿੰਦੇ ਹੋ ਨਾ, ਤੁਹਾਨੂੰ ਨੈਗੇਟਿਵਿਟੀ ਹਰ ਸਮੇਂ ਤੁਹਾਡੇ ਅੰਦਰ ਚੱਲਦੀ ਆ, ਤੇ ਜਾਂ ਫਿਰ ਤੁਹਾਨੂੰ ਕੁਝ ਵੀ ਚੰਗਾ ਨਹੀਂ ਲੱਗਦਾ, ਕੌਨਫੀਡੈਂਸ ਦੀ ਕਮੀ ਤੁਹਾਡੇ ਵਿੱਚ ਆਈ ਹੋਈ ਆ, ਜ਼ਿੰਦਗੀ ਜੀ ਨਹੀਂ ਰਹੇ, ਜ਼ਿੰਦਗੀ ਆ ਜਿਹੜੀ ਤੁਸੀਂ ਉਹ ਬਸ ਕੱਟ ਰਹੇ ਹੋ। ਸੋ ਆ ਤਿੰਨ ਪੁਆਇੰਟ ਲੈ ਕੇ ਆਇਆ ਵਾਂ। ਪੁਆਇੰਟ ਬਹੁਤ ਸਾਰੇ ਹੋ ਸਕਦੇ ਆ, ਪਰ ਅੱਜ ਸਿਰਫ ਤਿੰਨ ਪੁਆਇੰਟ ਤੁਹਾਡੇ ਨਾਲ ਸਾਂਝੇ ਕਰਨੇ ਆ। ਇਹ ਮੰਨਣ ਦੀ ਕੋਸ਼ਿਸ਼ ਕਰ ਲਓ, ਜ਼ਰੂਰ ਤੁਹਾਡੀ ਜ਼ਿੰਦਗੀ ਆ ਜਿਹੜੀ ਉਹ ਚੰਗੀ ਹੋ ਜੂਗੀ। ਸੋ ਆਜੋ ਜੀ, ਸ਼ੁਰੂ ਕਰਦੇ ਆ ਵੀਡੀਓ। ਪਹਿਲਾ ਪੁਆਇੰਟ ਆ, ਚੰਗੀ ਜ਼ਿੰਦਗੀ ਦੇ ਲਈ ਚੰਗਾ ਪਹਿਨੋ, ਚੰਗਾ ਪਾਓ। ਸਿਆਣੇ ਵੀ ਕਹਿੰਦੇ ਨੇ ਤੇ ਇਹ ਜ਼ਰੂਰੀ ਵੀ ਆ ਕਿ ਆਪਣਾ ਜਿਹੜਾ ਤੁਹਾਡਾ ਡਰੈਸ ਅਪ ਆ, ਜੋ ਤੁਸੀਂ ਕੱਪੜਾ ਪਾਉਣਾ, ਕੱਪੜੇ ਲੀੜੇ ਜੋ ਵੀ ਪਾਉਣੇ ਆ ਤੁਸੀਂ, ਉਹ ਵਧੀਆ ਹੋਣ, ਚੰਗੇ ਹੋਣ। ਤੇ ਇੱਥੇ ਮੈਂ ਇੱਕ ਗੱਲ ਤੁਹਾਨੂੰ ਕਲੀਅਰ ਕਰ ਦਵਾਂ, ਚੰਗੇ ਹੋਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਬ੍ਰਾਂਡ ਹੀ ਪਾਉਣੇ ਆ ਜਾਂ ਤੁਸੀਂ ਮਹਿੰਗੇ ਕੱਪੜੇ ਪਾਉਣੇ ਆ ਜਾਂ ਤੁਸੀਂ ਰੋਜ਼ ਨਵਾਂ ਕੱਪੜਾ ਪਾਉਣਾ। ਨਹੀਂ, ਜੋ ਵੀ ਪਾਉਂਦੇ ਹੋ, ਭਾਵੇਂ ਤੁਹਾਡੇ ਕੋਲ ਘੱਟ ਕੱਪੜੇ ਨੇ, ਜ਼ਿਆਦਾ ਕੱਪੜੇ ਨੇ, ਉਹ ਸਾਫ਼ ਸੁਥਰੇ ਹੋਣੇ ਚਾਹੀਦੇ ਨੇ, ਤੁਹਾਡੇ ਪਾਏ ਉਹ ਜਚਣੇ ਚਾਹੀਦੇ ਨੇ। ਤੁਹਾਨੂੰ ਆਪਣੇ ਆਪ ਨੂੰ ਇੱਕ ਅੰਦਰੋਂ ਇਨਰ ਸੈਟਿਸਫੈਕਸ਼ਨ ਉਹ ਪਾ ਕੇ ਹੋਣੀ ਚਾਹੀਦੀ ਆ ਵੀ ਹਾਂ, ਅੱਜ ਮੇਰੀ ਜਿਹੜੀ ਡਰੈਸ ਸੈਂਸ ਆ ਉਹ ਬਹੁਤ ਵਧੀਆ ਵਾ। ਤੁਸੀਂ ਪੱਗ ਬੰਨ੍ਹਦੇ ਹੋ, ਤੁਹਾਨੂੰ ਇਹ ਹੋਣਾ ਚਾਹੀਦਾ ਵੀ ਅੱਜ ਮੇਰੀ ਪੱਗ ਦਾ ਰੰਗ ਬਹੁਤ ਵਧੀਆ, ਵੀ ਮੇਰੇ ਜੱਚ ਰਿਹਾ। ਕੋਈ ਕਵੇ ਨਾ ਕਵੇ, ਤੁਹਾਨੂੰ ਆਪਣੀ ਤਸੱਲੀ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਕੋਈ ਕਮੀਜ਼ ਪਾਈ ਆ, ਤੁਹਾਨੂੰ ਲੱਗਣਾ ਚਾਹੀਦਾ ਵੀ ਹਾਂ, ਇਹ ਕਮੀਜ਼ ਮੇਰੇ ਬਹੁਤ ਜੱਚਦੀ ਆ। ਲੇਡੀਜ਼ ਸੂਟ ਪਾਉਂਦੀਆਂ ਨੇ, ਉਹਦੇ ਵਿੱਚ ਉਹਨਾਂ ਨੂੰ ਕੌਨਫੀਡੈਂਸ ਆਉਣਾ ਚਾਹੀਦਾ, ਇਨਰ ਸੈਟਿਸਫੈਕਸ਼ਨ ਆਉਣੀ ਚਾਹੀਦੀ ਆ ਉਹਨਾਂ ਨੂੰ, ਉਹਦੇ ਨਾਲ ਕੰਫਰਟੇਬਲ ਉਹਨਾਂ ਨੂੰ ਫੀਲ ਹੋਣਾ ਚਾਹੀਦਾ ਵਾ। ਉਹ ਚੀਜ਼ ਬਹੁਤ ਜ਼ਰੂਰੀ ਆ, ਠੀਕ ਹੈ। ਸੋ ਪਹਿਲਾਂ ਤੁਸੀਂ ਆਪਣੀ ਤਸੱਲੀ ਦੇਖੋ, ਫਿਰ ਲੋਕਾਂ ਦੀ, ਕਿ ਲੋਕ ਤੁਹਾਡੀ ਤਾਰੀਫ ਕਰਦੇ ਆ ਨਹੀਂ ਕਰਦੇ, ਉਹ ਬਾਅਦ 'ਚ ਦੇਖਣਾ। ਤੁਹਾਨੂੰ ਆਪਣੇ ਆਪ ਨੂੰ ਬਸ ਕੰਫਰਟੇਬਲ ਲੱਗਣਾ ਚਾਹੀਦਾ, ਉਹ ਡਰੈਸ ਪਾਉਣੀ ਆ ਤੇ ਇਹ ਤੁਹਾਡੇ ਕੌਨਫੀਡੈਂਸ ਦੇ ਵਿੱਚ ਜ਼ਰੂਰ ਫਰਕ ਪਾਊਗੀ ਚੀਜ਼ ਜੀ। ਦੂਜਾ ਪੁਆਇੰਟ ਆ ਜੀ, ਚੰਗਾ ਖਾਓ। ਇਹ ਵੀ ਬਹੁਤ ਜ਼ਰੂਰੀ ਆ। ਜੇ ਚੰਗਾ ਪਾਉਣਾ ਜ਼ਰੂਰੀ ਆ, ਚੰਗਾ ਖਾਣਾ ਵੀ ਜ਼ਰੂਰੀ ਆ। ਤੇ ਜੇ ਤੁਸੀਂ ਚੰਗਾ ਖਾਓਗੇ, ਸਰੀਰ ਤੁਹਾਡਾ ਫਿੱਟ ਰਹੂਗਾ, ਤੁਸੀਂ ਤੰਦਰੁਸਤ ਰਹੋਗੇ, ਤੁਹਾਡੀ ਬਾਡੀ ਲੈਂਗੁਏਜ ਆ ਜਿਹੜੀ ਉਹ ਵਧੀਆ ਰਹੂਗੀ। ਜੇ ਤੁਸੀਂ ਚੰਗੀ ਖੁਰਾਕ ਖਾਧੀ ਆ ਤਾਂ ਚੰਗਾ ਸੋਚ ਵੀ ਸਕੋਗੇ। ਤੇ ਜੇ ਤੁਸੀਂ ਫਿੱਟ ਹੋ, ਤੰਦਰੁਸਤ ਹੋ, ਤੇ ਜਿਹੜੀ ਮੈਂ ਗੱਲ ਕੀਤੀ ਆ ਕੱਪੜਾ ਲੀੜੇ ਵਧੀਆ ਪਾਉਣ ਦੀ, ਉਹ ਵੀ ਤਾਂ ਹੀ ਜਚਣੇ ਆ ਜੇ ਤੁਸੀਂ ਤੰਦਰੁਸਤ ਹੋ। ਤੁਹਾਨੂੰ ਉਹ ਵੀ ਪਾਇਆ ਤਾਂ ਹੀ ਚੰਗਾ ਲੱਗਣਾ ਕੱਪੜਾ, ਜੇ ਤੁਸੀਂ ਬਿਲਕੁਲ ਹੈਲਦੀ ਹੋ। ਸੋ ਇਹ ਬਹੁਤ ਜ਼ਰੂਰੀ ਆ, ਕੋਈ ਵੀ ਕੋਸ਼ਿਸ਼ ਕਰਿਆ ਕਰੀਏ ਆਪਾਂ ਇਹੋ ਜਿਹੀ ਚੀਜ਼ ਨਾ ਖਾਈਏ ਜਿਹੜਾ ਸਾਨੂੰ ਪਤਾ, ਹਰ ਬੰਦੇ ਨੂੰ ਆਪਣੀ ਬਾਡੀ ਦਾ ਪਤਾ ਕਿ ਆਹ ਜਿਹੜਾ ਜੋ ਮੈਂ ਖਾ ਰਿਹਾ ਮੈਨੂੰ ਸੂਟ ਕਰਦਾ ਜਾਂ ਨਹੀਂ ਕਰਦਾ। ਪਰ ਫਿਰ ਵੀ ਕਈ ਵਾਰੀ ਨਾ ਆਪਾਂ ਜੀਭ ਦੇ ਸਵਾਦ ਨੂੰ ਉਹ ਚੀਜ਼ ਖਾਂਦੇ ਆ ਜੋ ਸਾਨੂੰ ਸੂਟ ਨਹੀਂ ਕਰਦੀ, ਤੇ ਫਿਰ ਆਪਣੀ ਬਾਡੀ ਆ ਜਿਹੜੀ ਉਹ ਡਾਊਨ ਹੋਈ ਰਹਿੰਦੀ ਆ।
ਸੋ ਉਹ ਚੀਜ਼ਾਂ ਦੀ ਲਿਸਟ ਬਣਾ ਲਓ ਜਿਹੜੀਆਂ ਤੁਹਾਨੂੰ ਸੂਟ ਨਹੀਂ ਕਰਦੀਆਂ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਬਾਹਰ ਕੱਢ ਦਿਓ। ਚੰਗਾ ਖਾਣਾ ਵਾ, ਹੈਲਦੀ ਖਾਣਾ ਵਾ ਤੇ ਘੱਟ ਖਾਣਾ ਵਾ, ਇਹ ਵੀ ਚੀਜ਼ ਬਹੁਤ ਜ਼ਰੂਰੀ ਆ ਜੀ ਚੰਗੀ ਜ਼ਿੰਦਗੀ ਦੇ ਲਈ। ਤੀਜਾ ਪੁਆਇੰਟ ਆਉਂਦਾ ਜੀ ਚੰਗਾ ਸੋਚੋ। ਸੋ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਚੰਗੀ ਸੋਚ ਦੇ ਲਈ ਚੰਗਾ ਸਾਨੂੰ ਖਾਣਾ ਪੀਣਾ ਪੈਣਾ, ਕਿਉਂਕਿ ਜੇ ਤੁਸੀਂ ਸਰੀਰਕ ਤੌਰ ਤੇ ਫਿੱਟ ਹੋ ਤਾਂ ਤੁਹਾਡੀ ਮੈਂਟਲ ਹੈਲਥ ਫਿੱਟ ਆ। ਜੇ ਤੁਸੀਂ ਮੈਂਟਲੀ ਤੌਰ ਤੇ ਫਿੱਟ ਹੋ, ਤੁਸੀਂ ਕੋਈ ਵੀ ਜਿਹੜਾ ਡਿਸੀਜਨ ਆ ਆਪਣੀ ਜ਼ਿੰਦਗੀ ਦਾ ਉਹ ਲੈ ਸਕਦੇ ਹੋ, ਤੁਸੀਂ ਇਸ ਕਾਬਲ ਬਣ ਸਕਦੇ ਹੋ ਕਿ ਤੁਹਾਡੇ ਲਈ ਕੀ ਚੰਗਾ ਤੇ ਕੀ ਮਾੜਾ। ਇੱਕ ਤਾਂ ਇਸ ਤਰ੍ਹਾਂ ਦੇ ਨਾਲ ਚੰਗਾ ਸੋਚਣਾ ਹੋ ਗਿਆ। ਇੱਕ ਇਹਨੂੰ ਐਕਸਪਲੇਨ ਕਰ ਸਕਦੇ ਹਾਂ ਪੁਆਇੰਟ ਨੂੰ ਕਿ ਦੂਜਿਆਂ ਦੇ ਲਈ ਵੀ ਚੰਗੀ ਸੋਚ ਰੱਖਣੀ ਆ, ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਸੇ ਨੂੰ ਇਹ ਨਹੀਂ ਕਿ ਉਹ ਕਾਮਯਾਬੀ ਵੱਲ ਜਾ ਰਿਹਾ ਤੇ ਆਪਾਂ ਬਦਦੁਆਵਾਂ ਦੇਣੀਆਂ ਵੀ ਯਾਰ ਕਿਉਂ ਜਾ ਰਿਹਾ। ਨਹੀਂ, ਅਸੀਂ ਕਿਸੇ ਲਈ ਵੀ ਕੋਈ ਵੀ ਮਾੜਾ ਕਮੈਂਟ ਕਦੇ ਨਹੀਂ ਕਰਨਾ, ਹਰੇਕ ਲਈ ਚੰਗੀ ਸੋਚ ਰੱਖਣੀ ਆ। ਜਦੋਂ ਤੁਸੀਂ ਇਦਾਂ ਕਰਨਾ ਸ਼ੁਰੂ ਕਰਤਾ ਨਾ, ਜਿਹੜੀ ਨੈਗੇਟਿਵਿਟੀ ਆ ਅੰਦਰ ਥੋੜ੍ਹੀ ਬਹੁਤ ਵੀ ਆ, ਉਹ ਬਾਹਰ ਹੋ ਜੂਗੀ। ਨਾ ਤਾਂ ਤੁਸੀਂ ਕਿਸੇ ਲਈ ਮਾੜਾ ਸੋਚ ਰਹੇ ਹੋ, ਨਾ ਆਪਣੇ ਲਈ ਸੋਚਣਾ ਵਾ ਵੀ ਹਾਂ ਆਪਣੇ ਲਈ ਵੀ ਨੈਗੇਟਿਵਿਟੀ ਨਹੀਂ ਹਮੇਸ਼ਾ ਲੈ ਕੇ ਆਉਣੀ ਵੀ ਇਹ ਕੰਮ ਪਤਾ ਨਹੀਂ ਹੋਊਗਾ ਨਹੀਂ ਹੋਊਗਾ, ਡਬਲ ਮਾਈਂਡ ਹੋ ਕੇ ਕੋਈ ਕੰਮ ਨਹੀਂ ਕਰਨਾ। ਤੇ ਇਹ ਹਮੇਸ਼ਾ ਪੋਜ਼ੀਟਿਵ ਵਾਈਬ ਆਪਣੇ ਅੰਦਰ ਰੱਖ ਕੇ ਸਾਰੇ ਕੰਮ ਕਰਨੇ ਆ, ਦੂਜਿਆਂ ਦਾ ਹਮੇਸ਼ਾ ਭਲਾ ਮੰਗਣਾ ਵਾ, ਕਿਸੇ ਦੀ ਨਿੰਦਾ ਚੁਗਲੀ ਜਦੋਂ ਨਹੀਂ ਕਰੋਗੇ ਤਾਂ ਤੁਹਾਡੀ ਸੋਚ ਆ ਜਿਹੜੀ ਉਹ ਇੱਕਦਮ ਕਲੀਨ ਹੋਊਗੀ ਤੇ ਤੁਹਾਡੀ ਜ਼ਿੰਦਗੀ 'ਚ ਆਪੇ ਸੁਧਾਰ ਹੋਊਗਾ, ਚੰਗੀ ਆਪੇ ਲੱਗਣ ਲੱਗ ਜਾਣੀ ਆ ਤੁਹਾਨੂੰ ਇਹ ਜ਼ਿੰਦਗੀ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ ਜੀ। ਮੈਂ ਉਮੀਦ ਕਰਦਾ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ ਤੇ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ, ਨਵਾਂ ਆਈਡੀਆ ਲੈ ਕੇ ਜਲਦੀ ਮਿਲਦਾ।